ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਮੱਚੀ ਬਟਾਲਾ ਦੀ ਪ੍ਰਸ਼ਤਾ ਬਹੁਤ ਬਹੁਤ ਧੰਵਾਦ ਕਿ ਜਿਹੜੇ ਤੁਸੀਂ ਆ ਕੇ ਤੇ ਇਹ ਕੋਈ ਸਾਹਿਬੀ ਪ੍ਰੋਗਰਾਮ ਕਰਨ ਕਰ ਰਹੇ ਹੋ ਜਾਂ ਤੁਸੀਂ ਪ੍ਰਸ਼ਤਾ ਨੂੰ ਅਸੀਂ ਜੋ ਅਕਾਸ਼ ਜੀਓ ਦੇ ਰਹੇ ਹੋ ਤੇ ਬਾਕੀ ਕੱਟ ਹੈ ਬਹੁਤ ਧੰਵਾਦ ਉਹ ਸਾਡਾ ਮੈਸੇਜ ਇਹ ਆ ਜਾਂ ਜੋ ਸਹਿ ਨਹੀਂ ਸੰਤਾ ਅਪੀਲ ਕਰਨ ਵਾਸਤੇ ਆਏ ਆ ਉਹਨੂੰ ਤੁਸੀਂ ਕਰ ਕਰ ਤੱਕ ਵਿਚਾਰ ਰਹੇ ਹੋ ਇਸ ਵਾਸਤੇ ਬਹੁਤ ਬਹੁਤ ਧੰਨਵਾਦ ਹਾਂਜੀ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ ਅਸੀਂ ਸੰਤਾ ਨੂੰ ਇਹ ਅਪੀਲ ਕਰਨ ਵਾਸਤੇ ਆਏ ਆ ਕਿ ਜੀ ਜੋ ਸਾਡੇ ਸਿੱਖ ਪੰਥ ਨਾਲ ਜਾਂ ਪੰਜਾਬ ਨਾਲ ਧੱਕੇਸ਼ਾਹੀ ਹੋ ਰਹੀ ਆ ਜਨਾ ਸਾਡੇ ਤੇ ਜ਼ੁਲਮ ਸਿਤ ਹੋ ਰਿਹਾ ਉਹਦੇ ਵਾਸਤੇ ਸਾਡੀ ਕਿਤੇ ਵੀ ਜੋ ਸੁਣਵਾਈ ਨਹੀਂ ਹੋ ਰਹੀ ਜੋ ਕੇਹੇ ਵੀ ਚੀਜ਼ ਦਾ ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ ਉਹਦੇ ਵਾਸਤੇ ਇਹ ਸਾਰਾ ਮਾਮਲਾ ਸੰਤਾ ਚ ਲੈ ਕੇ ਜਾ ਰਹੇ ਆਂ। ਔਰ ਦੂਸਰਾ ਇਹ ਕਿਸੇ ਉਹਨੇ ਤਰੀਕ ਨੂੰ ਅਕਤਰਤਾ ਕਰ ਰਹੇ ਆਂ ਉਹਦੇ ਚ ਵੀ ਇਹ ਸਾਰੇ ਮਸਲੇਅ ਤੇ ਵਿਚਾਰ ਕੀਤੀ ਜਾਣੀ ਆ ਤੇ ਇਹ ਅਸੀਂ ਕਰ ਹਰ ਜ਼ਿਲ੍ਹੇ ਚ ਜਾ ਰਹੇ ਹਰ ਜੇ ਕਸਬੇ ਜਾ ਰਹੇ ਆ ਕਿ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਪੂਰੇ ਸਿੱਖ ਜਗਤ ਵਿੱਚ ਘਾਟਰ ਜਾ ਰਹੇ ਆ ਉਹਨੂੰ ਅਸੀਂ ਚਾਹੁੰਦੇ ਆ ਕਿ ਉਹ ਸਾਰਿਆਂ ਚ ਉਹ ਦੁਬਾਰਾ ਉਹਨਾਂ ਚ ਉਹਨਾਂ ਦੀ ਜ਼ਿੰਮੇਵਾਰੀ ਦਾ ਉਹਨੂੰ ਅਹਿਸਾਸ ਕਰਾ ਕੇ ਤੇ ਜਿਹੜਾ ਕਿ ਹਰੇਕ ਜੋ ਬੰਦਾ ਜਿਹੜੀ ਜੋ ਗਿਆ ਵੋਟ ਬਣਾਉਣ ਦੇ ਉਹਦੀ ਵੋਟ ਬਣੇ ਤੇ ਉਹ ਜਦੋਂ ਆਉਣ ਵਾਲੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਹੈ ਤੇ ਉਹਦੇ ਚ ਉਹ ਆਪਣਾ ਪਾਗਲ ਬੇਤੇ ਜਿਹੜਾ ਕਤਲ ਦਾ ਕਰਨ ਜਾ ਰਹੇ ਤੁਸੀਂ ਕਰਨ ਜਾ ਰਹੇ ਹੋ ਮਕਸਦ ਕੀ ਹੈ ਅਸੀਂ ਜੀ ਬਾਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ ਕਿਉਂ ਉੱਥੇ ਪੰਥਕ ਪਥਕ ਪੰਥਕ ਦਾ ਦਪਤਾ ਕਰ ਰਹੇ ਹਾਂ ਤੇ ਉਹਦੇ ਚ ਇਹ ਹੀ ਮਸਲੇ ਵਿਚਾਰੇ ਜਾਣੇ ਨੇ ਕਿਹੜੇ ਕਿਹੜੇ ਮਸਲੇ ਜਿਹੜੀ ਪੰਜਾਬ ਨਾਲ ਜਾਂ ਪੰਥ ਨਾਲ ਸਬੰਧਤ ਆ ਜਾਓ ਬੰਦੀ ਸਿੰਘਾਂ ਦਾਵਾ ਪੀਪੀ ਦਾ ਮਾਮਲਾ ਵਾ ਨੌਜਵਾਨੀ ਦਾ ਨਸ਼ਿਆਂ ਨਾਲ ਜੋ ਬਰਬਾਦੀ ਹੋ ਰਹੀ ਆ ਜੋ ਸਾਡੇ ਕਿਸਾਨਾਂ ਦੇ ਜੋ ਮਸਲੇ ਜੋ ਐਮ ਐਸ ਪੀ ਆ ਜਾਂ ਹੋਰ ਜਿਹੜੇ ਆ ਉਹ ਉਹਨਾਂ ਦੇ ਬਾਰੇ ਵਿੱਚ ਜਿਹੜੀ ਕੋਈ ਕੋਈ ਵੀ ਸਰਮਾਈ ਨਹੀਂ ਹੋ ਰਹੀ ਸਖਿਤਾ ਜੀ ਅਸੀਂ तकरीबन ਸਾਰਿਆਂ ਨੂੰ ਮੇਨ ਸੈਕ੍ਰੇਟਰੀ ਸਾਹਿਬਾ ਦੇ ਕੋਪਨਲੀ ਤੇ ਸਾਰਿਆਂ ਨੂੰ ਦਿੱਤਾ ਅੱਜ ਅਸੀਂ ਉਹਦੀ ਪਰਮਿਸ਼ਨ ਪਰਮਿਸ਼ਨ ਅੱਜ ਅੱਜ ਸ਼ਾਇਦ ਹੋ ਜਾਊਗੀ ਤੇ ਉਹ ਤੋਂ ਬਾਅਦ ਜੀ ਅਸੀਂ ਸਿੱਧਾ ਜਿਹੜਾ ਕਿ ਹਾਂ ਸਰ ਜੀ ਕਿ ਸਮੀਤ ਦੇ ਬੰਦੀ ਸਿੰਘਾਂ ਦੀ ਰਿਹਾਈ ਜਾਂ ਫਿਰ ਫੇਦੀ ਕਾਂਡ ਦੀ ਜਈ ਇਨਸਾਫ ਆ ਉਹ ਸਾਨੂੰ ਹਲੇ ਤੱਕ ਕਿਉਂ ਨਹੀਂ ਮਿਲ ਪਾ ਰਿਹਾ ਇਹ ਜੀ ਸਾਡੀ ਜਿਹੜੀ ਲੀਡਰਸ਼ਿਪ ਦਾ ਸਿਰਦ ਨਾ ਹੋਣਾ ਉਹਨਾਂ ਦਾ ਉਹਨਾਂ ਤੇ ਨਾਲ ਮਿਲੇ ਹੋਣਾ ਜਿੰਨਾ ਬਿਰਵੀ ਦਾ ਕਾਂਡ ਲਾ ਲੋ ਜੇ ਹੁਣ ਦੇਖੋ ਵੱਡੇ ਵੱਡੇ ਖਲਾਸੇ ਹੋ ਰਹੇ ਕਿ ਜਿਨ੍ਹਾਂ ਨੇ ਸਾਨੂੰ ਇਨਸਾਫ ਦੇ ਲੈ ਕੇ ਦੇਣਾ ਸੀ ਕੋਈ ਉਹਨਾਂ ਨਾਲ ਮਿਲੇ ਹੋਏ ਸੀ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਇਨਸਾਫ ਮਿਲ ਸਕਦਾ ਹੈ ਇਹ ਹੁਣ ਅਸੀਂ ਇਹ ਸੰਤਾ ਚ ਲੈ ਕੇ ਇਹ ਗੱਲ ਲੈ ਕੇ ਜਾ ਰਹੇ ਹਾਂ ਕਿ ਸੰਤਾ ਨੂੰ ਆਮ ਲੋਕਾਂ ਨੂੰ ਉੱਠਣਾ ਪੈਣਾ ਹੈ ਇਨਸਾਫ ਵਾਸਤੇ ਤੇ ਤਾਂ ਹੀ ਸੜਕ ਭਾਈ ਹਰਪਾਲ ਸਿੰਘ ਨੂੰ ਲੋਕਾਂ ਨੇ ਵੋਟ ਪਾ ਕੇ ਐਮਪੀ ਬਣਿਆ ਕਿ ਸਾਡੇ ਹਲਕੇ ਦੇ ਬੁੱਢੇ ਉਫਾਸਕ ਪਰ ਹਾਲੇ ਤੱਕ ਉਹਨਾਂ ਨੂੰ ਆਪ ਹੀ ਇਜਾਜ਼ਤੀ ਨਹੀਂ ਮਿਲੀ ਕਿ ਕਿਹਨਾ ਚੰਦੇ ਇਹ ਵੀ ਦੇਖੋ ਜੀ ਇੱਕ ਸਰਕਾਰ ਦੇ ਨਾ 50 ਸੌਦੇ ਇੱਕ ਬਹੁਤ ਵੱਡੀ ਤਕਸ਼ਾਈ ਜਾਂ ਬੇਇਨਸਾਫੀ ਹੈ ਕਿ ਐਡੇ ਵੱਡੇ ਮਾਰਜਨ ਨਾ ਪੂਰੇ ਪੰਜਾਬ ਚੋਂ ਸਭ ਤੋਂ ਵੱਧ ਬੌਧਵਤਨਾ ਜਿੱਤੇ ਹੋਏ ਆਦਮੀ ਨੇ ਜਿੱਤੇ ਲੋਕ ਇੰਨਾ ਵਿਸ਼ਵਾਸ ਕਰ ਰਹੇ ਹਨ ਉਹਨੂੰ ਦੋਸੀ ਅੰਦਰ ਰੱਖ ਰਹੇ ਤੇ ਇਹ ਸਾਡੇ ਇੱਕ ਲੋਕਤੰਤਰ ਦਾ ਵੀ ਕਹਾਣੀ ਹੈ ਇਹ ਸਰਕਾਰੀ ਤੰਤਰ ਲੋਕਤੰਤਰ ਤੇ ਆ ਰਹੀ ਹੈ ਇਹ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ ਚ ਇਸ ਕਰਦਾ ਦਲਦਾ ਵੀ ਬਹੁਤ ਵੱਡਾ ਰੋਸ ਜਦੋਂ ਉਹਨਾਂ ਵਾਧ ਰਹਿਆ ਕਿ ਇਹ ਕਿਉਂ ਨਹੀਂ ਛੱਡਿਆ ਜਾ ਰਿਹਾ ਤੇ ਉਹਦੇ ਵਾਸਤੇ ਅਸੀਂ ਇਹ ਜਿਹੜੇ ਪੰਥਕ ਆ ਕਰਤਾ ਜਾਂ ਲੋਕ حکومت ਨਾਲ ਭਾਇ ਇਹ ਬਾਕੀ ਨੂੰ ਨੂੰ ਕਿਹਾ ਗਿਆ ਹਾਂ ਲੋਕਾਂ ਨੇ ਹੂ ਡਿਵੈਲਪਮੈਂਟ ਦੇ ਕੰਮ ਨਹੀਂ ਜਾਂ ਹੋਰ ਕਈ ਨਿਜੀ ਕੰਮ ਰਿਹਾ ਤੁਹਾਨੂੰ ਆਪ ਜੇਲ੍ਹ ਚ ਨੇ ਤੇ ਉਹ ਲੋਕ ਹੁਣ ਇਹ ਸਮਝਣ ਜਾਂ ਕਿਹੜੇ ਕਿਦਾਂ ਕੰਮ ਹੋਣ ਗਿਆ ਇਹ ਇਹ ਤੇ ਜੀ ਸਰਕਾਰ ਦੀ ਇੱਕ ਸਾਡੇ ਉਹ ਹਲਕੇ ਦੇ ਲੋਕਾਂ ਨਾਲ ਵੀ ਬੇਇਨਸਾਫੀ ਆ ਅਸੀਂ ਤੇ ਲੋਕਾਂ ਨੇ ਤੇ ਇਸੇ ਕਰਕੇ ਚੁਣਿਆ ਸੀ ਕਿ ਤੁਸੀਂ ਉਸ ਟਾਈਮ ਤੇ ਵੀ ਧੱਕਾ ਕੀਤਾ ਤੇ ਜੋ ਉਹਨਾਂ ਦੇ ਤੁਸੀਂ ਇਲਿਗੇਸ਼ਨ ਜ਼ਾਰ ਐ ਸੀ ਐਨਐਸਆਰ ਵਗਰਾ ਲਗਾਈ ਲੋਕਾਂ ਨੇ ਉਹਨਾਂ ਸਭੀ ਕਰਨੇ ਕੀਤਾ ਲੋਕਾਂ ਨੇ ਆਪਣਾ ਫਤਵਾ ਦੇ ਕਿਉਂ ਨਾਲ ਜੀ ਚਾ ਰਿਹਾ ਤੇ ਸਰਕਾਰ ਨੂੰ ਮੇਰੇ ਖਿਆਲ ਅਕ ਆਪਣੀਆਂ ਜਿਹੜੀਆਂ ਨਾਕਾਮੀਆਂ ਸੀ ਨਸ਼ੇ ਦੇ ਖਿਲਾਫ ਜੋ ਨਸ਼ੇ ਦਾ ਕਰਕੇ ਸਰਕਾਰਾਂ ਹੋਣ ਚਾਹੀਆਂ ਸੀ ਵਿਅਦਬੀ ਦਾ ਜੋ ਮਸਲੇ ਲੱਗੇ ਸੀ ਉਹਨਾਂ ਚੋਂ ਇੱਕ ਵੀ ਉਹਨਾਂ ਹੱਲ ਨਹੀਂ ਕੀਤਾ ਨਸ਼ਾ ਸਗੋਂ ਅੱਗੇ ਤੋਂ ਵੀ ਵੱਧ ਗਿਆ ਤੇ ਮੇਰਾ ਖਿਆਲ ਹੈ ਕਿ ਇਹਨਾਂ ਨੇ ਉਹਤੇ ਪਰਦਾ ਪਾਉਣ ਦੀ ਜਾਂ ਨਸ਼ੇ ਵਾਲਿਆਂ ਨੂੰ ਅੰਦਰ ਕਰਨ ਦੀ ਨੈਨਸ ਲਾਉਣ ਦੀ ਲੋੜ ਸੀਗੀ ਪਰ ਉਹਨਾਂ ਨੇ ਅਮਰਪਾਲ ਤੇ ਲਾ ਦਿੱ ਜਿਹੜਾ ਨਸ਼ੇ ਦੇ ਵਿਰੁੱਧ ਕੰਮ ਕਰਦਾ ਸੀ ਤੇ ਲੋਕਾਂ ਨੇ ਉਸ ਉਸ ਦੇ ਖਿਲਾਫ ਹੱਤਵਾ ਦੇ ਕੇ ਵੀ ਇੱਕ ਆਪਣਾ ਜੋ ਰੋਸ ਜਾਰ ਕੀਤਾ ਕਿ ਇਹ ਤੁਸੀਂ ਜੋ ਗਲਤ ਕੀਤਾ ਉਹਨਾਂ ਸਰਕਾਰ ਅੱਗੇ ਵੀ ਉਸ ਉਸੇ ਰਵਈਏ ਤੇ ਆਡੀ ਪਰ ਲੋਕਾਂ ਦੇ ਪਤਵੇ ਦੇ ਵੀ ਉਸ ਕਾਰ ਨਹੀਂ ਕਰ ਰਹੀ ਤੇ ਲੋਕਾਂ ਨੂੰ ਇਸ ਜਿੰਨੀਆਂ ਮੁਸ਼ਕਲਾਂ ਦੇ ਹੈ ਲੋਕ ਅੱਜ ਵੀ ਇਹ ਸਰਕਾਰ ਦੇ ਖਿਲਾਫ ਇਹੋ ਹੀ ਚੀਜ਼ ਕਰ ਰਹੇ ਆ ਕਿ ਨਾਂਹ ਕਿਹਾ ਜਾਣਾ ਚਾਹੀਦਾ ਪਰਦੀ ਸੇ ਕਨੈਕਸ਼ਨ ਢਿਆ ਜਾਣਾ ਚਾਹੀਦਾ ਬਾਕੀ ਜੋ ਜਦਵੀ ਦਾ ਜੋ ਇਨਸਾਫ ਜੋ ਵੀ ਉਹ ਦਿਨ ਦਿਨ ਨੂੰ ਮਤਲਬ ਰੁਕ ਹੈ ਉਹਨੂੰ ਇਨਸਾਫ ਤੋਂ ਇਨਕਾਰ ਕਰੀ ਜਾ ਰਹੀ ਹੈ ਸਰਕਾਰ ਉਹਦੇ ਕੁਝ ਮਸਲੇ ਪੰਜਾਬ ਤੋਂ ਚੱਕ ਕੇ ਜੰਧਗਰ ਤੋਂ ਲੈ ਕੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਕਿ ਜਿਹੜਾ ਮੇਰਾ ਖਿਆਲ ਹੈ ਕਿ ਜਿੱਦਾਂ 80 ਦਿਨਾਂ ਤੱਕ ਚਲਾਸੀ ਦਾ ਇਨਸਾਫ ਨਹੀਂ ਮਿਲਿਆ ਇਹ ਵੀ ਮੇਰਾ ਖਿਆਲ ਹੈ ਕਿ ਸਰਕਾਰ ਦੀ ਮਨਸ਼ਾ ਨਹੀਂ ਕਿ ਉਹ ਇਨਸਾਫ ਦੇਣ ਦੀ ਪੰਜਾਬ ਦੀ ਜਥੇਬੰਦੀ ਕਹਿ ਸਕਦੇ ਕਿ ਇਹ ਘੁਲਾਣਾ ਹੈ ਇਸ ਦੇ ਵਿੱਚ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਆ ਰਹੀਆਂ ਕਿ ਇਹਦੇ ਚ ਵੀ ਪੰਚਾਇਤ ਦੇ ਜਿਹੜੇ ਨੁਮਾਇंदे ਚੋਣ ਨਹੀਂ ਜੀ ਜਿਵਨੀ ਚੋਣ ਮਾਰੇ ਵੀ ਜਿਵੇਂ ਇਸਲਾਹ ਕਰ ਰਹੇ ਆ ਕਿ ਉਹਦੇ ਚ ਸਾਨੂੰ ਅਸੀਂ ਚਾਹੁੰਦੇ ਆ ਕਿ ਸਾਰੇ ਪੰਥਵਾਲੋਂ ਕੋ ਸਾਂਝਾ ਇੱਕ ਇੱਕ ਉਮੀਦਵਾਰੀ ਹੋਵੇ ਉਹਦੇ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਦੂਜੀਆਂ ਘਰਾਣਾ ਪੰਥ ਇਹਦੇ ਪੰਥ ਦੇ ਬਾਰੇ ਕੀ ਕੰਡੀ ਦਾ ਕੀ ਚਾਹ ਰਿਹਾ ਨਹੀਂ ਅਸੀਂ ਸ਼ਾਂਤ ਰਹੇ ਹੋ ਨਹੀਂ ਅਸੀਂ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਆ ਸਾਰਿਆਂ ਤਰ੍ਹਾਂ ਨੂੰ ਮਿਲਣ ਮਿਲਦੇ ਆ 19 ਤਰੀਕ ਤੋਂ ਬਾਅਦ ਤੁਸੀਂ ਸਾਰਿਆਂ ਨਾਲ ਪਰਸਨਲੀ ਮੀਟਿੰਗਾਂ ਕਰਕੇ ਜਾਂ ਕਰਕੇ ਸਾਰਿਆਂ ਨੂੰ ਅਸੀਂ ਇੱਕ ਮੰਚ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਇਹ ਪੰਥਕ ਇਕਤਾ ਜੀ ਇਹ ਅਸੀਂ ਸਾਡਾ ਬਚਾਅ ਹੈ ਕਾਲ ਸਰ ਜੀ ਕੋਈ ਲੋਕ ਦੀ ਘਰੇਲੂ ਪ੍ਰੋਪਰਟੀ ਨੂੰ ਲੈ ਕੇ ਬਹੁਤ ਸਾਰੇ ਚੌਂਸ ਚੁੱਕ ਰਹੇ ਨੇ ਕੀ ਕਹਿੰਦੇ ਤੁਸੀਂ ਉਹਨਾਂ ਨੂੰ ਕਹਿੰਦੇ ਜੀ ਘਰੇਲੂ ਪ੍ਰੋਪਰਟੀ ਨੂੰ ਲੈ ਕੇ ਬਹੁਤ ਸਾਰੇ ਲੋਕ ਫਾਲ ਚੁੱਕ ਰਹੇ ਨੇ ਕੀ ਕਹਿੰਦੇ ਜੀ ਘਰੇਲੂ ਪ੍ਰੋਪਰਟੀ ਕਿਹੜੀ ਪ੍ਰਾਪਰਟੀ ਜਿਹੜੀ ਤੁਹਾਡੀ ਆਪਣੀ ਪ੍ਰਾਪਰਟੀ ਦਾ ਸਵਾਲ ਪੁੱਛਦੇ ਨੂੰ ਲੈ ਕੇ ਸਾਰੇ ਲੋਕ ਸਵਾਲ ਪੁੱਛਦੇ ਨੇ ਇਹ ਸਾਡੇ ਕੋਲ ਕੋਈ ਜਿਹੜੀ ਪ੍ਰਾਪਰਟੀ ਇਹੋ ਜਿਹੀ ਹੈ ਨਹੀਂ ਕਿ ਜਿਹੜੀ ਹੈ ਕਿਹੜੀ ਪ੍ਰਾਪਰਟੀ ਦੀ ਗੱਲ ਸਰ ਨੂੰ ਪਤਾ ਨਹੀਂ ਹਾਂਜੀ ਪ੍ਰਾਪਰਟੀ ਤੇ ਕੋਈ ਇਦਾਂ ਦੀ ਕੋਈ ਹੈ ਬਹੁਤ ਰੱਖੀ ਨਹੀਂ ਗਿਆ ਅਗੇ ਜਿਹੜੀ ਪ੍ਰਾਪਰਟੀ ਪ੍ਰਾਪਰਟੀ ਵੀ ਸਾਡੇ ਕੋਲ ਪ੍ਰਸ਼ਾਦੇ ਪਾਣੀ ਚੁਕਾਈ ਆ ਜਗੜ ਐਸੇ ਕੋਈ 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 ਗੱਲ ਨਹੀਂ ਆ ਕਿ ਭਾਈ ਉਹਨੂੰ ਪਾਪ ਦੀ ਐਂਟਰੀ ਮਕੋਰ ਵਿੱਚ ਤੁਸੀਂ ਫਾਦਰ ਸਾਹਿਬ ਕਿੰਨੇ ਵਜਨ ਤੋਂ ਤੁਹਾਡੇ ਕੋਲੋਂ ਕੀਤੇ ਹਰ ਵਾਸਤੇ ਜੀ ਅਸੀਂ ਤੇ ਪੂਰੇ ਜੋ ਸਾਡੇ ਬੰਦੀ ਸਿੰਘ ਆ ਸਾਰਿਆਂ ਦੀ ਰਿਹਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਆ ਬਾਕੀ ਅਸੀਂ ਸੰਤਾ ਚੋ ਇਲੇਕੇ ਜਾ ਰਹੇ ਆ ਮਤਲਬ ਬਾਕੀ ਜੋ ਇਹ ਇਹ ਵੀ ਜਿਹੜੀ 19 ਤਰੀਕ ਦੀ ਇਕਤਰਤਾ ਸੀ ਦੋ ਮਹੀਨੇ ਸਰਕਾਰ ਨੂੰ ਦਿੱਤੇ ਕਿ ਸ਼ਾਇਦ ਉਹ ਉਹਨਾਂ ਦੇ ਕੋਈ ਜਮੀਰ ਜਾਗ ਪਏ ਉਹ ਲੋਕਾਂ ਦੀ ਆਵਾਜ਼ ਨੂੰ ਸੁਣਨ ਤੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ ਪਰ ਸਰਕਾਰ ਦੀ ਅਜੇ ਵੀ ਕੋਈ ਇਹੋ ਜੀ ਮਨਸ਼ਾ ਨਹੀਂ ਲੱਗਦੀ ਕਿ ਉਹਨਾਂ ਨੂੰ ਬਾਹਰ ਲਿਆਉਣ ਦੀ ਇਸ ਕਰਕੇ ਉਹਨਾਂ ਨੇ ਤਰੀਕ ਦੀ ਇਕਤਰਤਾ ਵੀ ਆ ਬਾਕੀ ਕੋਰਟ ਚ ਵੀ ਇਹ ਇਹ ਮੈਟਰ ਆ ਦੇਨ ਉਮੀਦ ਹੈ ਕਿ ਜਲਦੀ ਮਸਲਾ ਹੱਲ ਹੋਵੇ ਤੁਸੀਂ ਜਾ ਰਹੇ ਹੋ ਪਰ ਦਿੱਲੀ ਕੋਲ ਜਾਣਾ ਡੇਬਰਗੜ੍ਹੋਂ ਦੇ ਚਾਚਾ ਜੀ ਜਾਣ ਕੇ ਇੱਕ ਦੋ ਦਿਨ ਚ ਤੇ ਉਹਨਾਂ ਨਾਲ ਮੁਲਾਕਤ ਕਰਨਗੇ ਜੋ ਅੱਗੇ ਆਵਲੇ ਸਮੇਲੀ ਕੀ ਰਣਨੀਤੀ ਆ ਜਾਂ ਉਹਨਾਂ ਨਾਲ ਕੋ ਸਲਾਹ ਗ੍ਰੰਤੀ ਕਰਕੇ ਅਸੀਂ ਕਿ ਖੁਜੀ ਦਾ ਇੱਕ ਤੰਤ ਦਾ ਵਾਰ ਕਿ ਭਾਈ ਸਾਹਿਬ ਨੂੰ ਛੁਡਵਾਉਣ ਲਈ ਇਹ ਫਿਰ ਵੀ ਨਹੀਂ ਕਿਦਰ ਦੀ ਸਰਕਾਰ ਜਾਂ ਪੰਜਾਬ ਦੀ ਸ਼ਕਤੀ ਸੁਗਿਰਦ ਹੋਵੇ ਸਿਰਕਣ ਦਾ ਨਹੀਂ ਨਹੀਂ ਉਹਨਾਂ ਨੂੰ ਕਲਿਆਣ ਸ਼ਰੋਣ ਦਾ ਮਸਲਾ ਰਹੇਗਾ ਜੀ ਉਹ ਇਹ ਚੀਜ਼ ਹੈ ਕਿ ਇਹ ਲੋਕ ਚਾਹ ਰਹੇ ਆ ਕਿ ਜੋ ਵੀ ਸਾਡੇ ਨਾਲ ਬੇਇਨਸਾਫੀਆਂ ਨੇ ਉਹਦਾ ਕੋਈ ਕੋਈ ਨਾ ਕੋਈ ਇਨਸਾਫ ਹੋਵੇ ਜੋ 30 35 35 ਸਾਲ ਤੋਂ ਸਾਡੇ ਬੰਦੀ ਸਿੰਘ ਆਪ ਜਦਵੀ ਦਾ ਮਾਮਲਾ ਵਾ ਨੌਜਵਾਨੀ ਨਸ਼ਿਆਂ ਚ ਰੋਜ ਦੇ ਹ adik ਸਰਕਾਰ ਦਾ ਕਿਸੇ ਪਾਸੇ ਵੀ ਧਿਆਨ ਨਹੀਂ ਕਿਸੇ ਮਸਲੇ ਤੇ ਅਮਰ ਤੋਂ ਪਾਉਣ ਦੇ ਛਡੋ ਬਾਕੀ ਮਸਲਿਆਂ ਤੇ ਵੀ ਜਿਹੜਾ ਕਿ ਰੋਜ ਦੇ ਦਿਨ ਦਿਨ ਦਿਹਾੜੇ ਕਤਲ ਹੋ ਰਹੇ ਆ ਫਰੋਤੀਆਂ ਮੰਗੀਆਂ ਜਾ ਰਹੀਆਂ ਸਰਕਾਰ ਤੇ ਇੱਕ ਨਕਾਮ ਹੋਈ ਪਈ ਹੈ ਇਹ ਸਾਰੀਆਂ ਚੀਜ਼ਾਂ ਦੇ ਵਿਚਾਰ ਨੇ ਸਾਨੂੰ ਲੋੜ ਆ ਕਿ ਸਾਡੇ ਮੱਥੇ ਤੇ ਬਹੁਤ ਵੱਡਾ ਕਲੰਕਿਆ ਜੀ ਉਹ ਨਸ਼ਾ ਵੀ ਆ ਜਾਂ ਜੋ ਹੈ ਪ੍ਰੋਟੀਆਂ ਦਾ ਦੌਰ ਆ ਜਾ ਇਹਨੇ ਚੀਜ਼ਾਂ ਹੋ ਰਹੀਆਂ ਇਹ ਮੇਰੇ ਖਿਆਲ ਬਹੁਤ ਸਾਨੂੰ ਸਾਰਿਆਂ ਨੂੰ ਸੋਚਣ ਵਿਚਾਰਨ ਦੀ ਲੋੜ ਹੈ ਕਿ ਅਸੀਂ ਸਾਡਾ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ ਅੱਛਾ ਜੀ ਅਸੀਂ ਸਰਕਾਰਾਂ ਦਾ ਦੋਸ਼ ਕੱਢ ਦਿੰਦੇ ਆ ਕਿ ਪੰਜਾਬ ਤੇ ਨਸ਼ਾ ਵੱਧ ਰਿਹਾ ਨੌਜਵਾਨੀ ਨਸ਼ੇ 'ਚ ਗੇਰ ਰਹੀ ਹੈ ਪਰ ਜੇ ਗੱਲ ਕੀਤੀ ਜਾਵੇ ਸਾਡੀਆਂ ਆਪਣੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਨੇ ਜਾਂ ਫਿਰ ਉੱਚ ਕੋਟੀ ਦੀਆਂ ਸੰਸਥਾਵਾਂ ਹੈਗੀਆਂ ਨੇ ਸਾਡੀਆਂ ਸਿੱਖ ਸੰਸਥਾਵਾਂ ਉਹ ਕਿੰਨਾ ਕੋ ਪ੍ਰਾਲਾ ਕਰ ਰਹੀਆਂ ਨੇ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਵਾਸਤੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਪਚਾਇਆ ਜਾ ਸਕੇ ਪਤਿਤ ਹੋਣੇ ਤੋਂ ਬਚਾਇਆ ਜਾ ਸਕੇ ਇਹ ਜੀ ਸਾਡੀਆਂ ਜਿਹੜੀਆਂ ਸੰਸਥਾਵਾਂ ਬੜੀਆਂ ਸਰਮੌਰ ਸੰਸਥਾਵਾਂ ਸੀ ਉਹਨਾਂ ਤੇ ਕੁਝ ਗਲਤ ਬੰਦੇ ਕਾਬਜ ਹੋ ਉਹਦੀ ਵਜ੍ਹਾ ਨਹੀਂ ਇਹ ਸਾਰੀਆਂ ਪ੍ਰੋਬਲਮਾਂ ਹੋ ਰਹੀਆਂ ਜੇ ਸਾਡੇ ਜਿਹੜੇ ਧਾਰਮਿਕ ਲੀਡਰਸ਼ਿਪ ਸੀ ਸ਼੍ਰੋਮਣੀ ਕਮੇਟੀ ਸੀ ਉਹ ਆਪਣੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਪਹਚਾਣਦੀ ਉਹਨਾਂ ਨੂੰ ਤੇ ਉਹ ਉੱਤੇ ਕੰਮ ਕਰਦੀ ਤੇ ਮੇਰੇ ਖਿਆਲ ਨਾਲ ਨਾ ਤੇ ਨਸ਼ਾ ਹੀ ਆ ਸਕਦਾ ਸੀ ਨਾ ਪਦਿਤਪੁਣਾ ਹੋ ਸਕਦਾ ਨਾ ਧਰਮ ਪਰਵਰਤਨ ਹੋ ਸਕਦਾ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਉਹ ਸਾਡੀ ਲੀਡਰਸ਼ਿਪ ਦੀ ਨਾਕਾਮੀ ਦੀ وجہ ਨਾਲ ਸਭ ਕੁਝ ਹੀ ਖੂਬ ਹੋ ਗਿਆ ਕਿਉਂ ਜੋ ਸਾਡੇ ਪੰਜਾਬ ਦੀ ਆਨ ਸ਼ਾਨ ਸੀ ਉਹ ਸਾਡੇ ਆਕਾਲ ਤਖ ਦੀ ਆਨ ਸ਼ਾਨ ਸੀ ਉਹ ਉਹਦੇ ਵਿਕਾਰ ਨੇ ਵੀ ਬਹੁਤ ਨੀਵਾ ਕਰ ਦਿੱਤਾ ਗਿਆ ਇਹੋ ਜੇ ਆਪਣੇ ਹੱਥ ਟੋਕੇ ਬੰਦੇ ਬਿਠਾ ਕੇ ਉਹੋ ਜੇ ਫੈਸਲੇ ਕਰਵਾ ਕੇ ਸੌਦੇ ਸਾਧਰ ਕੇ ਨਾਫੀ ਦਵਾ ਕੇ ਇਹ ਜਿਹੜੀਆਂ ਚੀਜ਼ਾਂ ਰੱਖੇ ਉਹ ਬਹੁਤ ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਹੁਣ ਵੋਟਾਂ 13 14 ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ ਤੁਸੀਂ ਆ ਤੇ ਤੁਸੀਂ ਕਿੱਦਾਂ ਦੇਖਦੇ ਹੋ ਤੁਸੀਂ ਹਾਂਜੀ ਗੁਲਾਮ ਵੀਰ ਨੂੰ ਤਾਂ ਫਿਰ ਫਰਮਾਨ ਦੇ ਦਿੱਤਾ ਜਾਂ ਕਿੱਦਾਂ ਦੇਖਦੇ ਇਹ ਤੇ ਤੁਸੀਂ ਦੇਖੋ ਨਾ ਜੀ ਜਿਹੜੇ ਕੋਈ ਬੰਦੇ ਸਮਾਜ ਹਿੱਤ ਚ ਕੰਮ ਕਰ ਰਹੇ ਸੀ ਅਮਰਤਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਤੇ ਤੇ ਜਾਂ ਕੋਈ ਪੱਤਰਕਾਰ ਹੀ ਨਾਲ ਕੋਈ ਚੰਗੇ ਸਾਥ ਸਤੇ ਖੰਡ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ ਧਮਕੀਆਂ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਜਿਹੜੇ ਚੀਜ਼ਾਂ ਉਹ ਜਿਹੜੇ ਜਿਹੜੇ ਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਸਟ ਆ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਗੁਰਮੈ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਰ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਉ ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ ਰੈਪਸਟ ਇਹੋ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ ਜਾ ਉਹ ਉਹਨਾਂ ਨੂੰ ਇਹ ਸਰਕਾਰ ਪੁਸਤਪਨਾ ਹੀ ਕਰ ਰਹੀ ਹੈ। ਫਿਰ ਸਰਕਾਰ ਤੋਂ ਤੁਸੀਂ ਇਹ ਜਾਂਦੇ ਤੇ ਹਰ ਫਰੰਟ ਤੇ ਫੇਲ ਹੋਈ ਹੈ। ਹਾਂਜੀ ਹਰ ਫਰੰਟ ਤੇ ਫੇਲ ਹੈ ਜੀ। ਹੁਣ ਦੇਖੋ ਜੀ ਆ ਜਿਹੜੀ ਉਹਦੇ ਖਿਲਾਫ ਕੋਈ ਕੇਸ ਚੱਲਣਾ ਕਹਿੰਦੇ ਕੋਈ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀਗਾ 2 ਸਾਲ ਤੋਂ ਕੋਈ ਇਹੋ ਜਿਹੀ ਚੀਜ਼ਾਂ ਤੇ ਇਹ ਲੋਕਾਂ ਨੂੰ ਬੇਗੋਪਣਾ ਉਹ ਤੇ ਕਰੀਏ ਇਹ ਸੈਟ ਬਣਾਉਂਦੇ ਕਰੀਏ ਉਹ ਬਣਾਉਂਦੀ ਤੇ ਮਸਲਾ ਤੇ ਕੇ ਬਸੇ ਨਹੀਂ ਲੱਗ ਰਿਹਾ।